ਮੇਰਾ ਵੀਰ, ਮੈਂ ਤਾਂ ਗੁਰੂ ਘਰ ਦਾ ਕੂਕਰ ਆ, ਮੰਗਤਾ, ਤੇ ਮੈਂ ਗੁਰੂ ਘਰ 'ਚ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਵਾਸਤੇ ਆਇਆ।
ਦੋ ਗੱਲ ਕਹਿਣ
ਇਸ ਲਈ ਗੁਰੂ ਸਾਹਿਬ ਦੀ, ਗੁਰੂ ਘਰਾਂ ਦੀ ਜਿਹੜੀ ਸੇਵਾ ਸੰਭਾਲ ਜਿਹੜੀ ਸਰਕਾਰ ਵੀ ਕਰੂਗੀ, ਮੈਂ ਸਮਝਦਾ ਉਹਨਾਂ ਦੇ ਵੱਡੇ ਭਾਗ ਹੋਣਗੇ। ਇਸ ਲਈ ਗੁਰੂ ਸਾਹਿਬ ਸੁਮੱਤ ਬਖਸ਼ਿਸ਼ ਕਰਨ। ਦਾਸ ਇੱਥੇ ਨਤਮਸਤਕ ਹੋਣ ਵਾਸਤੇ, ਆਪ ਦੀਆਂ ਭੁੱਲਾਂ ਬਖਸ਼ਾਉਣ ਵਾਸਤੇ, ਆਪ ਦੀਆਂ ਝੋਲੀਆਂ ਭਰਨ ਵਾਸਤੇ, ਗੁਰੂ ਸਾਹਿਬ ਦੀ ਨਾਮ ਦੀ ਦਾਤ, ਖੁਸ਼ੀਆਂ, ਸੁਮੱਤ, ਛੋਟੇ ਸਾਹਿਬਜ਼ਾਦੇ, ਵੱਡਿਆਂ ਸਾਹਿਬਜ਼ਾਦਿਆਂ ਦੇ, ਮਾਤਾ ਜੀ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਇਆ, ਭੁੱਲਾਂ ਬਖਸ਼ਾਉਣ, ਸੁਮੱਤ ਲੈਣ ਵਾਸਤੇ।
27 ਨੂੰ ਇਹਦੇ ਸਿੱਟ ਕੋਲ ਜਾਓਗੇ ਕਿ ਨਵੀਂ ਸਿੱਟ ਕੋਲ ਜਾਵਾਂਗੇ?
ਦੇਖੋ, ਜਿਹੜੀ ਮਰਜ਼ੀ ਸਿੱਟ ਸੱਦ ਲੈ, ਮੇਰੀ ਕਚਹਿਰੀਆਂ ਦੀ ਕਚਹਿਰੀ ਸੱਚੇ ਪਾਤਸ਼ਾਹ ਦਾ ਦਰਬਾਰ ਹੈ। ਉਹ 'ਚੋਂ ਗੁਰੂ ਦੀ ਕਿਰਪਾ ਖੈਰ ਚਾਹੀਦੀ ਹੈ, ਬਾਕੀ ਇਹਨਾਂ ਦਾ ਮੈਨੂੰ ਸਰਕਾਰਾਂ ਦੀ ਕੋਈ ਚੜੀ ਲੱਥੀ ਨਹੀਂ।
ਐਂਡ ਦਾ 31 ਨੂੰ ਚਲੇ।
ਇਹ ਜਿਹੜਾ ਹਫਤਾ ਹੈ ਨਾ ਜੀ, ਇਹ ਜ਼ੁਲਮ ਦੇ ਖਿਲਾਫ ਟਾਕਰੇ ਦਾ ਬੜਾ ਵੱਡਾ ਸੁਨੇਹਾ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ, ਹੱਕ ਸੱਚ ਦੀ ਗੱਲ ਦਾ। ਔਰ ਕਚਹਿਰੀਆਂ ਦੀ ਕਚਹਿਰੀ ਲੋਕਾਂ ਦੀ ਆ, ਜਾਂ ਉਹ ਤੋਂ ਵੱਡੀ, ਸਭ ਤੋਂ ਵੱਡੀ ਕਚਹਿਰੀ ਰੱਬ ਦੀ ਆ। ਉਹ ਤੋਂ ਗੁਰੂ ਦੀ ਕਿਰਪਾ ਚਾਹੀਦੀ ਆ। ਇਹਨਾਂ ਦਾ ਮੈਨੂੰ ਕੋਈ ਫਿਕਰ ਨਹੀਂ ਜੀ, ਇਹ ਜੇ ਕਈ ਆਉਣਗੇ ਤੇ ਕਈ ਜਾਣਗੇ।
ਡਿਊਟੀ ਲਾਈ ਹੈ ਜੀ ਗੁਰੂ ਮਹਾਰਾਜ ਨੇ।
ਸੁਮੱਤ ਬਖਸ਼ਣ ਜੀ, ਹਿੰਮਤ, ਸੁਮੱਤ, ਸਮਰੱਥਾ ਮਾਲਕ ਬਖਸ਼ੇ ਜੀ।
ਦਾ ਮਤਲਬ ਫਿਰ ਨਵੀਂ ਸਿੱਟ ਮੂਹਰੇ ਪੇਸ਼ ਹੋਵਾਂਗੇ ਜੀ, ਇਹ ਤਾਂ ਹੈ ਨਾ ਜੀ।
ਸਿਆਸਤ ਹੈ ਜੀ, ਸਿਆਸਤ ਕਰੀ ਜਾਣ ਦਿਓ ਜੀ। ਸਾਡਾ ਮੁੱਖ ਮੰਤਰੀ ਖੁਸ਼ ਚਾਹੀਦਾ ਸਿਆਸਤ ਕਰਕੇ। ਮੈਂ ਤਾਂ ਇਹ ਕਹੂੰਗਾ, ਕੇਜਰੀਵਾਲ ਮੇਰੇ ਵੱਡੇ ਵੀਰ ਨੂੰ ਸੱਦਿਆ ਦਿੱਲੀ ਵਾਲਿਆਂ ਨੇ, ਜੇ ਉਹਨੂੰ ਘਬਰਾਹਟ ਹੁੰਦੀ ਹੈ, ਮੈਂ ਨਾਲ ਚੱਲੂ। ਵੀਰ ਨੂੰ ਘਬਰਾਉਣ ਦੀ ਲੋੜ ਕੋਈ ਨਹੀਂ, ਕੋਈ ਮੇਰਾ ਪਿਆਰ ਹੈ ਕੇਜਰੀਵਾਲ ਨੂੰ। ਮੇਰੇ ਕੋਲ ਉਹਨੇ ਮਾਫੀ ਮੰਗੀ ਹੈ, ਸਾਡਾ ਆਪਦਾ ਪਿਆਰ ਆ। ਇਹ ਭਗਵੰਤ ਮਾਨ ਤਾਂ ਉਹਨੂੰ ਠੋਕਣਾ ਚਾਹੁੰਦਾ, ਮਗਰ ਮੈਂ ਉਹਦਾ ਹਮਦਰਦੀ ਹਾਂ।